ਲੈ ਮਿੱਤਰੋ, ਕਣਕ ਨੂੰ ਪਾਣੀ ਲੱਗਣ ਵਾਲਾ ਹੋ ਗਿਆ ਤੇ ਅੱਜ ਦੀ ਵੀਡੀਓ ਹੈ ਜਿਹੜੀ ਇੱਕ ਪ੍ਰੋਡਕਟ ਬਾਰੇ ਆ। ਅੱਜ ਦੀ ਵੀਡੀਓ ਹੈਗੀ ਆ ਵੀਰੇ ਯਾਰਾ ਦੇ ਪ੍ਰੋਡਕਟ ਯਾਰਾ ਲੀਵਾ ਦਾ ਨਾਈਟ੍ਰੋਬੋਰ ਬਾਰੇ, ਜਿਹੜਾ ਕਿ ਤੁਸੀਂ 25 ਤੋਂ 30 ਦਿਨਾਂ ਦੇ ਵਿੱਚ ਵਿੱਚ ਆਪਦੇ ਖੇਤ ਦੇ ਵਿੱਚ ਚਾਹੇ ਤਾਂ ਯੂਰੀਆ ਨਾਲ ਰਲਾ ਕੇ ਪਾ ਸਕਦੇ ਹੋ, ਚਾਹੇ ਉਹਨੂੰ ਕੱਲੇ ਨੂੰ ਪਾ ਸਕਦੇ ਹੋ ਪਾਣੀ ਲਾਉਣ ਤੋਂ ਪਹਿਲਾਂ, ਠੀਕ ਹੈ, ਚਾਹ ਪਾਣੀ ਲਾਉਣ ਤੋਂ ਬਾਅਦ 25 ਤੋਂ 30 ਦਿਨਾਂ ਦੇ ਵਿੱਚ ਪਾਓ। ਇਹਦਾ ਫਾਇਦਾ ਕੀ ਹੈ? ਇਹਦੇ ਵਿੱਚ ਕੈਲਸ਼ੀਅਮ ਆ ਬਾਈ, ਜਿਹੜਾ ਕਿ ਓਵਰਆਲ ਸਾਰੇ ਬੂਟੇ ਨੂੰ ਆਪਣੇ ਕੋਲੇ ਓਵਰਆਲ ਗਰੋਥ ਦੇ ਵਿੱਚ ਹੈਲਪ ਕਰਦਾ, ਰੂਟ ਸਿਸਟਮ ਦੇ ਵਿੱਚ ਹੈਲਪ ਕਰਦਾ। ਨਾਲ ਬੋਰੋਨ ਆ, ਬੋਰਨ ਆ ਜਿਹੜਾ ਉਹ ਪੋਲੀਨੇਸ਼ਨ ਦੇ ਵਿੱਚ ਫਲਾਵਰਿੰਗ ਸਟੇਜ ਤੇ ਅੱਗੇ ਆ ਕੇ ਤੁਹਾਡੇ ਕੋਲੇ ਉੱਥੇ ਹੈਲਪ ਕਰੂਗਾ। ਨਾਲ ਇਹਦੇ ਵਿੱਚ ਨਾਈਟ੍ਰੋਜਨ ਵੀ ਆ, ਜਿਹੜੀ ਕਿ ਸੋਲੂਬਲ ਫਾਰਮ ਦੇ ਵਿੱਚ ਆ। ਜਦੋਂ ਆਪਾਂ ਛਿੱਟਾ ਦਵਾਂਗੇ, ਨਾਲ ਦੀ ਨਾਲ ਸੋਇਲ ਦੇ ਮੋਇਸਚਰ ਦੇ ਨਾਲ ਐਬਜ਼ੌਰਬ ਹੋ ਜੂਗੀ ਤੁਹਾਡੇ ਵਾਹਣ ਦੇ ਵਿੱਚ। ਡੋਜ਼ ਇਹਦੀ ਹੈਗੀ ਆ ਬਈ 25 ਕਿਲੋ। ਈਜ਼ੀਲੀ ਜਿੱਥੋਂ ਮਰਜ਼ੀ ਲੈ ਲਓ, ਜਿਹੜੀ ਮਰਜ਼ੀ ਫਸਲ ਦੇ ਵਿੱਚ ਇਹਨੂੰ ਯੂਜ਼ ਕਰ ਸਕਦੇ ਹੋ, ਕਣਕ, ਆਲੂ, ਸਰੋਂ ਜਾਂ ਕੋਈ ਵੀ ਸਬਜ਼ੀਆਂ ਨੇ। Yara ਦਾ product Yaraliva nitrabor, ਠੀਕ ਹੈ ਬਾਈ। ਇੱਕ ਵਾਰੀ ਜਿਹਨੇ ਵਰਤਿਆ ਪਿਛਲੇ ਸਾਲ ਆਲੂਆਂ ਦੇ ਤਾਂ ਇਹ ਕਿੰਗ ਨੇ ਯਾਰਾ ਹੁਣੀ। ਮੈਂ ਇਹਨਾਂ ਦੀ ਵੀਡੀਓ ਵੀ ਪਾਈ ਸੀ ਯਾਰਾ ਵੀਟਾ ਦੀ ਪ੍ਰੋਕੋਟ ਜਿੰਕ ਦੀ ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ, ਤੇ ਉਹ ਬਹੁਤ ਵਧੀਆ ਵਿਕਿਆ ਪ੍ਰੋਡਕਟ। ਇਹ ਵੀ ਯਾਰਾ ਦਾ ਪ੍ਰੋਡਕਟ ਹੈ ਜਿਹੜਾ ਬਹੁਤ ਜ਼ਿਆਦਾ ਵਧੀਆ। ਜਿਹਨੇ ਕੋਈ ਵਰਤਿਆ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। Thank you so much ਜੀ।